ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਅੱਜ ਦੀ ਕਹਾਣੀ ਹੈ ਮਾਂ ਬਾਪ ਨੂੰ ਸਮਾਂ ਦਿਓ। ਕੀ ਤੁਸੀਂ ਕਦੇ ਮਹਿਸੂਸ ਕੀਤਾ ਹੈ ਕਿ ਜਿਸ ਮਾਂ ਬਾਪ ਨੇ ਸਾਨੂੰ ਸਭ ਕੁਝ ਦਿੱਤਾ ਹੈ, ਮਾਂ ਨੇ ਮਮਤਾ, ਪਿਤਾ ਨੇ ਝਿੜਕ ਦਾ ਪਿਆਰ, ਤੇ ਹੁਣ ਅਸੀਂ ਇਸ ਸਭ ਕਾਸੇ ਨੂੰ ਸਮਝਣ ਲੱਗ ਪਏ ਹਾਂ ਭਾਰ। ਜਿਨ੍ਹਾਂ ਨੇ ਸਾਨੂੰ ਚੱਲਣਾ ਸਿਖਾਇਆ, ਅੱਜ ਉਹਨਾਂ ਨੂੰ ਸਾਡਾ ਸਹਾਰਾ ਚਾਹੀਦਾ ਹੈ। ਅੱਜ ਅਸੀਂ ਇੰਨੇ ਰੁੱਝ ਗਏ ਹਾਂ ਕਿ ਉਹਨਾਂ ਦਾ ਵਜੂਦ ਵੀ ਸਾਨੂੰ ਭਾਰਾ ਲੱਗਣ ਲੱਗ ਪਿਆ ਹੈ। ਰਮੇਸ਼ ਮਿਡਲ ਕਲਾਸ ਦਾ ਬੱਚਾ ਸੀ। ਚੰਗੀ ਨੌਕਰੀ, ਵੱਡੀ ਸੁੰਦਰ ਗੱਡੀ, ਪਤਨੀ ਸਲੱਗ, ਤੇ ਉਹ ਆਪਣੀ ਹੀ ਦੁਨੀਆ ਵਿੱਚ ਮਸਤ ਸੀ। ਮਾਂ-ਬਾਪ ਤਾਂ ਨਾਲ ਹੀ ਸਨ, ਪਰ ਮਹਿਮਾਨਾਂ ਵਾਂਗ। ਮਾਂ ਦੇ ਕੱਪੜਿਆਂ ਦੀ ਖੁਸ਼ਬੂ ਉਸਨੂੰ ਬਦਬੂ ਲੱਗਣ ਲੱਗੀ। ਇੱਕ ਦਿਨ ਮਾਂ ਨੇ ਕਿਹਾ, "ਬਾਹਰ ਜਾਂਦੇ ਵਕਤ ਸਵੈਟਰ ਪਾ ਕੇ ਜਾਣਾ, ਮੌਸਮ ਠੀਕ ਨਹੀਂ ਹੈ।" ਰਮੇਸ਼ ਖਿਝ ਕੇ ਬੋਲਿਆ, "ਮਾਂ, ਮੈਂ ਕੋਈ ਬੱਚਾ ਨਹੀਂ ਹਾਂ।" ਇੰਨਾ ਕਹਿ ਕੇ ਰਜੇਸ਼ ਬਾਹਰ ਚਲਾ ਗਿਆ। ਰਾਤ ਦੇ ਸਮੇਂ ਉਸ ਦੇ ਪਿਤਾ ਦੀ ਤਬੀਅਤ ਖਰਾਬ ਹੋ ਗਈ। ਮਾਂ ਨੇ ਕਿਹਾ, "ਬੱਚੇ, ਜਦੋਂ ਤੁਸੀਂ ਬਿਮਾਰ ਸੀ ਤਾਂ ਤੁਹਾਡੇ ਪਿਤਾ ਜੀ ਤੁਹਾਡੇ ਲਈ ਦਿਨ ਰਾਤ ਇੱਕ ਕਰ ਦਿਆ ਕਰਦੇ ਸਨ ਤੇ ਸਾਰੀ ਸਾਰੀ ਰਾਤ ਨਹੀਂ ਸਨ ਸੌਂਦੇ। ਜੋ ਮਾਪੇ ਤੁਹਾਡੇ ਲਈ ਦਿਨ ਰਾਤ ਪੂਜਾ ਕਰਦੇ ਹਨ, ਹੁਣ ਇੱਕ ਗੱਲ ਕਰਨ ਲਈ ਵੀ ਤਰਸਦੇ ਹਨ। ਜਿਨ੍ਹਾਂ ਦੀਆਂ ਉਮੀਦਾਂ ਤੋਂ ਤੁਹਾਡਾ ਕੈਰੀਅਰ ਬਣਿਆ, ਜੋ ਤੁਹਾਡੀ ਖੁਸ਼ੀ ਵਿੱਚ ਖੁਸ਼ ਸਨ, ਅੱਜ ਇੱਕ ਕਾਲ ਤੇ ਇੱਕ ਗੱਲ ਲਈ ਵੀ ਤਰਸਦੇ ਹਨ। ਅੱਜ ਤੁਸੀਂ ਉਹਨਾਂ ਦੀਆਂ ਉਮੀਦਾਂ ਨੂੰ ਨਜ਼ਰਅੰਦਾਜ਼ ਕਰਦੇ ਹੋ। ਮਾਂ-ਬਾਪ ਬੋਝ ਨਹੀਂ ਹੁੰਦੇ, ਉਹਨਾਂ ਸਦਕਾ ਹੀ ਸਾਡੇ ਘਰ ਦੇ ਦਰਵਾਜ਼ੇ ਖੁੱਲ੍ਹੇ ਹਨ। ਉਹ ਤੁਹਾਡੀ ਹਰ ਗਲਤੀ ਮਾਫ਼ ਕਰਦੇ ਹਨ। ਉਹਨਾਂ ਨੂੰ ਅੱਜ ਸਮਾਂ ਦਿਓ। ਉਹ ਇਕੱਲੇ ਕਿਉਂ ਰਹਿ ਜਾਂਦੇ ਹਨ, ਇਹ ਸੋਚਣ ਵਾਲੀ ਗੱਲ ਹੈ। ਕੱਲ੍ਹ ਨੂੰ ਸ਼ਾਇਦ ਤੁਹਾਨੂੰ ਇਹ ਸਮਾਂ ਨਾ ਮਿਲੇ। ਸਮੇਂ ਨੂੰ ਸੰਭਾਲੋ, ਬੀਤਿਆ ਸਮਾਂ ਹੱਥ ਨਹੀਂ ਆਉਂਦਾ। ਮਗਰੋਂ ਸਾਰੀ ਜ਼ਿੰਦਗੀ ਸਾਡੇ ਕੋਲ ਪਛਤਾਵੇ ਤੋਂ ਬਿਨਾਂ ਹੋਰ ਕੁਝ ਨਹੀਂ ਰਹਿ ਜਾਂਦਾ। ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਣਾ।